ਕਰ ਲਿਆ, ਕਰ ਲਿਆ, ਲਾ ਲਿਆ।
ਵਧੀਆ ਰੁਕਣਗੇ।
ਉਹ ਗੱਡੀ 'ਚ ਨੇ। ਉਹ ਰੁਕ ਜਾਓ ਇੱਕ ਮਿੰਟ। ਅ, ਬਿੱਟੂ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਿਹਾ ਜੀ ਦੇਖੋ, ਇਹ ਤਾਂ ਸ਼ਗਨ ਆ। ਜੇਲ੍ਹਾਂ ਐ ਜਿਹੜੀਆਂ, ਉਹ ਲੋਕਾਂ ਲਈ ਬਣੀਆਂ ਤੇ ਲੋਕਾਂ ਦੇ ਕੰਮਾਂ ਲਈ ਜੇਲ੍ਹ 'ਚ ਜਾ ਰਹੇ ਆ।
ਹਾਂ। ਹਾਂਜੀ।
ਸਾਰੇ ਖੁਸ਼ੀ ਆ, ਚਾਅ ਚੜਿਆ।
ਨਹੀਂ ਨਹੀਂ, ਅੱਜ ਹੀ ਅੱਜ ਹੀ ਅਰੈਸਟ ਪਾ ਕੇ ਅੱਜ ਹੀ।
ਅੱਜ ਆ ਹੁਣੀ ਜੇਲ੍ਹਾਂ, ਹਜੇ ਹਜੇ ਇਹਨਾਂ ਨੂੰ ਜੇਲ੍ਹ ਨਹੀਂ ਲੱਭ ਰਹੀ। ਕਦੇ ਲੁਧਿਆਣੇ ਲੈ ਜਾਂਦੇ ਆ, ਕਦੇ ਨਾਭੇ ਲੈ ਆਉਂਦੇ ਆ। ਰਾਤ ਨੂੰ ਹੁਣ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ।
ਤੁਹਾਡੇ ਨਾਲ ਕੌਣ ਕੌਣ ਨੇ ਜੀ ਤੁਹਾਡੇ ਨਾਲ?
ਆਸ਼ੂ ਜੀ।
ਚੱਲ ਚੱਲ, ਉਹ ਲੋਗੋ ਲੈ ਆਇਆ।
ਕਿੱਥੇ ਆ ਲੋਗੋ, ਕਿੱਥੇ ਨੇ?
ਇੱਕ ਮਿੰਟ, ਹਾਂ, ਇੱਕ ਮਿੰਟ।
ਸਭ ਕੁਝ ਆਈ ਜਾਊ, ਬਾਰੀ ਬਾਰੀ ਉਹ ਮੰਗਾਈ ਜਾਣਗੇ।
ਉਹ ਕਿੱਥੇ ਗਿਆ?
Please sir. ਉਹ ਇਹ ਨਹੀਂ ਆਉਣਗੇ, ਸਮਾਨ ਤਾਂ ਭੇਜਣਗੇ।
ਸਮਾਨ ਫੜ ਲਓ ਯਾਰ ਕੋਈ।
ਸੰਜੇ ਜੀ ਧਿਆਨ ਨਾਲ, ਸੰਜੇ ਜੀ ਧਿਆਨ ਨਾਲ।
ਮੈਂ ਫੋਟੋ ਖਿਚਾ ਲਈ ਸੀ ਬੈਗ ਦੇ ਨਾਲ। ਮੈਂ ਕ੍ਰੈਡਿਟ ਤੁਹਾਨੂੰ ਕਰਾਂਦਾ।
ਹਾਂਜੀ।
ਇੱਕ ਮਿੰਟ ਗੱਲ ਸੁਣ, ਮੈਡਮ ਦੀ ਵਾਈਸ ਲੈਂਦੇ। ਹਾਂਜੀ ਹਾਂਜੀ, ਕੋਈ ਨਹੀਂ, ਠੀਕ ਹੈ ਜੀ, ਠੀਕ ਹੈ।
ਅਰੇ ਅੱਛਾ, ਮੈਡਮ ਵਗੈਰਾ ਵੀ ਹੈ ਨਾਲ ਹੀ?
ਨਾ ਯਾਰ।
ਇੱਕ ਮਿੰਟ।
ਤੁਸੀਂ ਇਕੱਲੇ ਹੀ ਆ ਕਹਿੰਦੇ?
ਸਰ ਯਾਰ
ਸਰ ਸਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇੰਨਾ ਇਹ ਕੰਮ?
ਅੱਧੇ ਉਹ।
ਅਮ, ਇਹ ਕਿੱਦਾਂ ਇੱਕੋ ਦਾ ਅ, ਜਿਹੜਾ ਹੈ ਸਿਸਟਮ
ਹਾਂਜੀ ਹਾਂਜੀ। ਇਹ ਤਾਂ ਦੇਖੋ ਹਜੇ ਜੇਲ੍ਹਾਂ 'ਚ ਕਦੇ ਲੈ ਜਾਂਦੇ ਆ ਲੁਧਿਆਣੇ, ਕਦੇ ਲੈ ਆਏ ਆ, ਹੁਣ ਪਤਾ ਨਹੀਂ ਆ ਨਾਭਾ ਜੇਲ੍ਹ ਆ।
ਹਾਂਜੀ।
ਇਸ ਵੇਲੇ ਘਬਰਾਹਟ 'ਚ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਨੂੰ ਲੈ ਕੇ ਜਾਣਾ, ਕਿੱਥੇ ਰੱਖਣਾ ਹੈ। ਹਜੇ ਰਾਤ ਨੂੰ ਹੋਰ ਪਤਾ ਨਹੀਂ ਕਿੱਧਰ ਲੈ ਕੇ ਜਾਣਗੇ। ਇਹ ਲੱਤਾਂ ਕੰਬੀਆਂ ਹੋਈਆਂ, ਡਰੇ ਹੋਏ ਨੇ, ਕਿਉਂਕਿ ਲੋਕਾਂ ਦੀ ਜਿਹੜੀ ਆਵਾਜ਼ ਉਠਾਉਣੀ ਆ ਉਹ ਕੁਦਰਤੀ ਗੱਲ ਆ। ਲੋਕਾਂ ਦੀ ਹੱਕ ਹੱਕ ਸੱਚ ਦੀ ਲੜਾਈ, ਕਿਸੇ ਨੂੰ ਤਾਂ ਫਿਰ ਬਈ ਜੇਲ੍ਹਾਂ 'ਚ ਜਾਣਾ ਹੀ ਪੈਂਦਾ। ਅਸੀਂ ਇਸ ਕਰਕੇ ਪਹਿਲ ਕੀਤੀ ਆ, ਬਿਲਕੁਲ ਸੋਚ ਸਮਝ ਕੇ ਕੀਤੀ ਹੈ ਤੇ ਲੋਕਾਂ ਦੇ ਹੱਕਾਂ ਲਈ ਕੀਤੀ ਹੈ ਕਿ ਅਸੀਂ ਆਪਣੀ।
ਸਰਕਾਰ ਦੀ ਮਨਸ਼ਾ ਕੀ ਲੱਗਦੀ ਹੈ ਜੀ ਇਸ ਦੇ ਵਿੱਚ?
ਦੇਖੋ, ਸਰਕਾਰ ਹਜ਼ਾਰ ਰੁਪਈਆ ਨਹੀਂ ਦੇਣਾ ਚਾਹੁੰਦੀ, ਹਜ਼ਾਰ ਪੱਚੀ ਸੌ ਰੁਪਈਆ ਪੈਨਸ਼ਨ ਨਹੀਂ ਦੇਣਾ ਚਾਹੁੰਦੀ, ਜਿਹੜਾ ਉਹ ਐਮ ਐਸ ਪੀ ਤੇਈ ਜਿਹੜੀ ਚੁਟਕੀ ਮਾਰ ਕੇ ਕਿਹਾ ਸੀ ਉਹ ਨਹੀਂ ਦੇਣਾ ਚਾਹੁੰਦੀ, ਐਨ ਓ ਸੀਆਂ ਸਰਕਾਰ ਕਰਨਾ ਨਹੀਂ ਚਾਹੁੰਦੀ। ਇਸ ਕਰਕੇ ਸਰਕਾਰੀ ਹਸਪੀਟਲ ਖਾਲੀ ਹੋ ਪਏ ਆ, ਨਾ ਦਵਾਈ ਆ, ਨਾ ਡਾਕਟਰ ਆ ਉੱਥੇ ਕੋਈ। ਹਾਂਜੀ, ਮੁਹੱਲੇ ਕਲੀਨਿਕਾਂ ਨਾਂ ਤੇ ਬਹੁਤ ਵੱਡਾ ਇੱਕ ਫਰਾਡ ਆ ਜਿਹੜਾ ਉਹ ਹੋ ਰਿਹਾ। ਤੇ ਬਹੁਤ ਬੜੀਆਂ ਗੱਲਾਂ ਵਾਅਦੇ ਕੀਤੇ ਸੀ, ਅੱਜ ਉਹ ਬਦਲਾਅ ਦੇ ਪਤਾ ਲੱਗ ਰਿਹਾ। ਕਿਸਾਨ ਆ ਜਿਹੜਾ ਉਹ ਸੜਕਾਂ ਤੇ ਆ, ਜਿਹੜੇ ਮਹਿਕਮੇ ਵਾਲੇ ਨੇ ਮੁਲਾਜ਼ਮ ਉਹ ਸੜਕਾਂ ਤੇ, ਅੱਜ ਕਈਆਂ ਦੇ ਸਿਰ ਵੀ ਪਾਟੇ ਆ। ਤੇ ਇਸ ਕਰਕੇ ਸਾਰਾ ਸਾਰਾ ਜਿਹੜਾ ਪੰਜਾਬ ਉਹ ਤਾਂ ਸੜਕਾਂ ਤੇ ਆਇਆ ਪਿਆ। ਤੇ ਤੁਸੀਂ ਦੇਖ ਰਹੇ ਹੋ ਵੀ ਕਿਸ ਤਰੀਕੇ ਨਾਲ ਬੋਲ ਚਾਲ ਆ ਜਿਹੜੀ ਵਿਧਾਨ ਸਭਾ 'ਚ ਚੱਲ ਰਹੀ ਹੈ। ਕਦੇ ਦੇਖਿਆ ਸੀ ਇਹ ਜਿਹੜਾ ਸੀਨ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਪਿਛਲੇ ਦੋ ਦਿਨ ਦਾ, ਉਹ ਕਦੇ ਦੇਖਿਆ ਸੀ? ਤੇ ਅੱਜ ਬਜਟ ਆਇਆ ਤੇ ਐਦੋਂ ਤਾਂ ਬਜਟ ਨਾ ਹੀ ਪੇਸ਼ ਕਰਦੇ। ਜੋ ਜਲੂਸ ਅੱਜ ਨਿਕਲਿਆ ਏ, ਪਿਛਲੇ ਸਾਲ ਦਾ ਜਾਂ ਉਦੋਂ ਪਿਛਲੇ ਸਾਲ ਦਾ ਬਜਟ ਪੜ੍ਹਤਾ, ਕਿਸੇ ਮੁਲਾਜ਼ਮ ਨੂੰ, ਕਿਸੇ ਵਪਾਰੀ ਨੂੰ, ਕਿਸੇ ਕਿਸਾਨ ਨੂੰ, ਕਿਸੇ ਛੋਟੇ ਦੁਕਾਨਦਾਰ ਨੂੰ, ਮੈਨੂੰ ਇੱਕ ਚੀਜ਼ ਤਾਂ ਦੱਸ ਦਿਓ ਵੀ ਕਿਸੇ ਨੂੰ ਕੀ ਮਿਲਿਆ ਕੀ ਅੱਜ? ਤੁਹਾਨੂੰ ਲੱਗ ਰਿਹਾ ਕੁਝ ਅੱਜ ਸਮਝ ਆਈ ਹੈ ਵੀ ਕੀ ਮਿਲਿਆ ਕਿਸੇ ਨੂੰ? ਇਸ ਕਰਕੇ ਉਸ ਗੱਲ ਲਈ ਇਹ ਕੋਈ ਜੇਲ੍ਹਾਂ ਤਾਂ ਲੋਕਾਂ ਲਈ ਬਣੀਆਂ ਏ। ਆਪਾਂ ਤਾਂ ਗੁਰੂ ਦੀ ਲਾਡਲੀ ਜਿਹੜੀ ਫੌਜ ਆ ਸਾਰੇ, ਤੇ ਨਾਲੇ ਸ਼ਹੀਦਾਂ ਦੀ, ਆਪਾਂ ਤਾਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਣਾ ਦੇ ਰਾਹ ਤੇ ਚੱਲਣ ਵਾਲੇ ਲੋਕ ਆ। ਤੇ ਇਹ ਲੋਕਾਂ ਖਾਤਰ ਜੇਲ੍ਹ ਹੋਈ ਆ। ਤੇ ਉਹ ਤਾਲਾ ਜਿਹੜਾ ਲਾਇਆ ਸੀ ਉਹ ਸੀਐਮ ਸਾਹਿਬ ਤੁਹਾਨੂੰ ਪਤਾ ਉਹੀ ਤਾਲਾ ਵਿਧਾਨ ਸਭਾ 'ਚ ਲੈ ਗਏ। ਤੇ ਫਿਰ ਵਿਧਾਨ ਸਭਾ 'ਚ ਤਾਲਾ ਉਹੀ ਦਿਖਾਇਆ ਉਹਨਾਂ ਨੇ। ਉਹਨਾਂ ਨੇ ਆਪ ਕਿਹਾ ਵਿਧਾਨ ਸਭਾ ਨੂੰ ਤਾਲਾ ਲਾ ਦਿਓ, ਵਿਧਾਨ ਸਭਾ ਨੂੰ ਤਾਲਾ ਲਾ ਦਿਓ, ਮਤਲਬ ਆਪਣੇ ਸੂਬੇ ਨੂੰ ਤਾਲਾ ਲਾ ਦਿਓ।
ਆਮ ਲੋਕਾਂ ਦੀ
ਤੇ ਤੁਹਾਡੇ ਨਾਲ ਕੌਣ ਕੌਣ ਨੇ ਜੀ ਹੁਣ ਤੁਹਾਡੇ ਨਾਲ?
ਮੈਂ ਇਸ ਵੇਲੇ ਭਾਰਤ ਭੂਸ਼ਣ ਆਸ਼ੂ ਜੀ ਸਾਡੇ ਐਕਸ ਮਿਨਿਸਟਰ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਐਕਸ ਐਮ ਐਲ ਏ ਨੇ ਸੰਜੇ ਜੀ, ਸਾਡੇ ਡਿਪਟੀ ਮੇਅਰ ਨੇ ਸੀਨੀਅਰ ਸ਼ਾਮ ਸੁੰਦਰ ਮਲਹੋਤਰਾ ਜੀ, ਚਾਰੋਂ ਬੰਦੇ ਇਸ ਵੇਲੇ ਅਸੀਂ ਲਾਏ ਆ। ਬਾਕੀ ਪਤਾ ਨਹੀਂ ਕਿਹਦੀ ਕਿਹਦੀ ਗ੍ਰਿਫਤਾਰੀ ਉੱਥੇ ਕਿੰਨੇ ਬੰਦਿਆਂ ਦੀ ਕੀਤੀ ਹੋਊ, ਕਿੰਨਿਆਂ ਦੀ ਕਰ ਰਹੀ ਹੋਊਗੀ। ਤੇ ਇਹ ਤਾਂ ਸਵੇਰੇ ਹੀ ਅੱਜ ਪੁਲਿਸ ਸਾਡੇ ਘਰਾਂ 'ਚ ਪਹੁੰਚ ਗਈ ਸੀ।
ਕਿਸ ਤਰ੍ਹਾਂ ਸਿੱਧੀ ਜੁਡੀਸ਼ੀਅਲੀ ਭੇਜ ਦਿੱਤਾ ਗਾ, ਕੋਈ ਦੇਖਿਆ ਨਹੀਂ ਗਿਆ।
ਬਈ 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 ਗੱਲ ਗੱਲ ਇਹ ਨਹੀਂ ਗੀ, ਗੱਲ ਇਹ ਨਹੀਂ ਗੀ, ਜਦੋਂ ਪਰਚਾ ਕੀਤਾ ਸੀ ਉਹ ਨਾਨ ਅਵੇਲੇਬਲ ਸੀ, ਫਿਰ ਫਿਰ ਲੱਤਾਂ 'ਚ ਜਾਨ ਵੀ ਰੱਖਣੀ ਸੀ ਤੇ ਅਸੀਂ ਉਹ ਪਰਚੇ ਤੋਂ ਭੱਜਣਾ ਥੋੜ੍ਹੀ ਸੀ, ਠੀਕ ਹੈ ਨਾ ਜੀ।
ਇੱਕ ਐਮਪੀ ਆਪ ਜਾ ਕੇ ਸਰੈਂਡਰ ਕਰਦਾ, ਉਸ ਤੋਂ ਬਾਅਦ।
ਜਦੋਂ ਕੋਰਟ ਜੱਜ ਨੇ ਕਿਹਾ ਵੀ ਦੱਸੋ ਇਹਦੇ ਲਈ ਕੀ ਕਰਨਾ ਹੈ, ਕਿਉਂਕਿ ਆਫੈਂਸ ਜਿਹੜਾ ਐਸਾ ਸੀ ਉਹ ਨਾਨ ਬੇਲੇਬਲ ਸੀ, ਤੇ ਉਹਦੇ ਲਈ ਜਿਹੜਾ ਹੈ ਉਹ ਜੱਜ ਸਾਹਿਬ ਉਹਨਾਂ ਨੂੰ ਉਹ ਕਿੰਤੂ ਨਹੀਂ ਕੋਈ ਪਰੰਤੂ ਨਹੀਂ, ਜੇ ਉਹ ਕੋਰਟ ਦਾ ਹੈ ਉਹਨਾਂ ਮੂਹਰੇ ਸਿਰ ਝੁਕਦਾ ਹੈ। ਜਿਹੜਾ ਉਹ ਫੈਸਲਾ ਕੀਤਾ ਸਾਨੂੰ ਸਾਰਿਆਂ ਨੂੰ ਹੀ ਸਿਰ ਮੱਥੇ ਆ ਸਾਡੇ।
ਕੱਲ੍ਹ ਦੀ ਜਿਹੜੀ ਬੇਲ ਵੀ ਲੱਗੀ ਹੋਈ ਹੈ, ਕੱਲ੍ਹ ਤੇ ਪੈਂਡਿੰਗ ਰੱਖੀ ਹੋਈ ਹੈ।
ਉਹ ਤਾਂ ਹੁਣ ਕੋਰਟ ਤੇ ਆ, ਜੱਜ ਸਾਹਿਬਾਨਾਂ ਤੇ ਆ ਵੀ ਉਹਨਾਂ ਨੇ ਕੀ ਫੈਸਲਾ ਕਰਨਾ। ਪਰ ਇਹ ਸਾਫ਼ ਸਰਕਾਰ ਦਾ ਇੱਕ ਧੱਕਾ ਹੈ, ਤਾਨਾਸ਼ਾਹੀ ਰਵੱਈਆ ਵੀ ਜੇ ਅਸੀਂ ਇਹ ਕਾਂਗਰਸ ਦੇ ਵੱਡੀ ਲੀਡਰਸ਼ਿਪ ਨੂੰ ਦੱਬ ਲਾਂਗੇ ਤੇ ਸਾਡੇ ਮੂਹਰੇ ਕੋਈ ਬੋਲੂ ਨਹੀਂ ਗੀ। ਆਮ ਬੰਦੇ ਨੂੰ ਇਹ ਡਰਾਉਣ ਦਾ, ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਆ, ਇਹਨੂੰ ਜਿਵੇਂ ਦੱਬੋਗੇ ਇਹ ਓਨਾ ਹੀ ਉੱਠਦਾ ਏ।
ਤੁਹਾਡਾ ਇਸ ਤਰ੍ਹਾਂ ਹੀ ਜਾਰੀ ਰਹੂਗਾ ਪ੍ਰੋਟੈਸਟ ਜੀ ਫਿਰ?
ਬਿਲਕੁਲ, ਇਹ ਤਾਂ ਅੱਗੇ ਹਜੇ ਵਧੂਗਾ, ਇਹ ਤਾਂ ਚੰਗਿਆਰੀ ਆ ਹਜੇ ਜੋ ਉਹ ਤਾਂ ਇੱਕ ਲੱਗੀ। ਅਸੀਂ ਆਪਣੇ ਲਈ ਕਰੇ ਕਰ ਰਹੇ ਹਾਂ ਤੇ ਲੋਕ ਇਹ ਲੋਕਾਂ ਦੇ ਮੂਹਰੇ ਵੀ ਹੱਥ ਜੋੜ ਕੇ ਅਪੀਲ ਆ, ਜੇ ਅਸੀਂ ਤੁਹਾਨੂੰ ਲੱਗਦਾ ਤੁਹਾਡੇ ਖਾਤਰ ਕਰ ਰਹੇ ਹਾਂ ਤੇ ਲੋਕਾਂ ਨੂੰ ਵੱਧ ਚੜ੍ਹ ਕੇ ਸਾਡਾ ਸਾਥ ਦੇਣਾ ਚਾਹੀਦਾ।
ਇੱਕ ਪਾਸੇ ਤਾਂ ਕਾਂਗਰਸ ਨਾਲ ਰਲੇਵਾਂ ਕਹਿ ਰਹੇ ਤੇ ਦੂਜੇ ਪਾਸੇ ਇਹ ਕੁਝ ਕੀਤਾ, ਤੁਹਾਨੇ ਤਾਂ ਹੀ ਨਾ ਕੀਤੀ ਸੀ ਉਦੋਂ ਵੀ।
ਨਹੀਂ, ਇਹ ਪੰਜਾਬ ਨੇ ਕਦੇ ਨਹੀਂ ਕਿਹਾ। ਪੰਜਾਬ ਦੇ ਇਕੱਲੇ ਇਕੱਲੇ ਵਰਕਰ ਨੇ, ਤੁਹਾਨੂੰ ਵੀ ਪਤਾ ਏ, ਹਰੇਕ ਲੀਡਰ ਨੇ ਪੰਜਾਬ ਦੇ ਨੇ ਇਹ ਗੱਲ ਉੱਤੇ ਪਚਾਈ ਵੀ ਜੇ ਤੁਸੀਂ ਸਮਝੌਤਾ ਕਰੋਗੇ ਫਿਰ ਅਸੀਂ ਆਪਣੇ ਘਰਾਂ 'ਚ ਬਹਿ ਜਾਂਗੇ, ਤੇ ਉਹ ਹਾਈ ਕਮਾਂਡ ਨੇ ਗੱਲ ਮੰਨੀ। ਤੇ ਬਾਹਰ ਕਿੱਥੇ ਵੀ ਸਮਝੌਤਾ ਹੋਇਆ ਉਹਦੇ ਨਾਲ ਸਾਨੂੰ ਕੀ ਮਤਲਬ? ਪੰਜਾਬ 'ਚ ਤਾਂ ਅਸੀਂ ਇਹਨਾਂ ਦੇ ਐਨ ਡਟ ਕੇ, ਐਨ ਨੰਗੇ ਚਿੱਟੇ ਇਹਨਾਂ ਦੇ ਖਿਲਾਫ ਖੜੇ ਆ। ਜੋ ਇਹਨਾਂ ਨੇ ਪੰਜਾਬ ਨਾਲ ਕੀਤਾ ਉਹ ਬਰਦਾਸ਼ਤ ਨਹੀਂਗਾ। ਇਹ ਬਾਹਰੋਂ ਆ ਕੇ ਰਾਘਵ ਚੱਡੇ ਵਰਗੇ ਦਿੱਲੀ ਬੈਠੇ ਉਹ ਉਰੇ ਹੁਕਮ ਚਲਾਉਂਦੇ ਆ। ਜਦੋਂ ਉਹ ਚੁੰਡੀ ਭਰੀ, ਉਹ ਚੀਕ ਨਿਕਲੀ ਤੇ ਰਾਘਵ ਚੱਡੇ ਨੇ ਕਹਿ ਕੇ ਇਹ ਐਫ ਆਈ ਆਰ ਸਾਡੇ ਤੇ ਦਰਜ ਕਰਵਾਈਆਂ। ਉਹਦਾ ਉਹਦਾ ਕਰਾਂਗੇ ਹਿਸਾਬ, ਉਹਨੂੰ ਮੈਂ ਤੁਹਾਡੇ ਰਾਹੀਂ ਕਹਿ ਦਿੰਦਾ ਵੀ ਉਹ ਯਾਦ ਰੱਖੇ, ਦਿੱਲੀੋਂ ਆ ਕੇ ਪਹਿਲਾਂ ਉਰੇ ਗੁੰਮਰਾਹ ਕਰ ਗਿਆ, ਜਿੱਦਣ ਛੁੱਟ ਕੇ ਹੁਣ ਤੇਰੇ ਘਰੇ ਵੀ ਤਾਲਾ ਲਾਉਣ ਆਵਾਂਗੇ ਰਾਘਵ, ਯਾਦ ਰੱਖੀ ਤੂੰ।